ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨੀਆਂ ਇਹ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਆਵਾਜ਼ ਤੁਸੀਂ ਸੁਣ ਸਕਦੇ ਹੋ, ਸਾਰੀਆਂ ਦੀਆਂ ਸਾਰੀਆਂ ਬਹੁਤ ਕ੍ਰਿਸਪੀ ਬਣੀਆਂ ਨੇ। ਤੇ ਇੱਕ ਕਚੋਰੀ ਜੀ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਤੇ ਕਿੰਨੀਆਂ ਕ੍ਰਿਸਪੀ ਤੇ ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋਈਆਂ ਨੇ।
ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਇੱਕ ਖਸਤਾ ਮਟਰ ਦੀਆਂ ਕਚੋਰੀਆਂ, ਜੋ ਕਿ ਬਹੁਤ ਟੇਸਟੀ ਬਣਦੀਆਂ ਨੇ ਤੇ ਇਹਨਾਂ ਨੂੰ ਬਣਾਉਣਾ ਬਹੁਤ ਆਸਾਨ ਹੈ। ਨਾ ਆਪਾਂ ਨੂੰ ਮੈਦੇ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਆਟੇ ਦੀ ਜ਼ਰੂਰਤ ਹੈ, ਨਾ ਇਹਨਾਂ ਨੂੰ ਵੇਲਣ ਦੀ ਜ਼ਰੂਰਤ ਹੈ, ਨਾ ਹੀ ਆਟਾ ਗੁੰਨਣ ਦੀ ਜ਼ਰੂਰਤ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣ ਜਾਣਗੀਆਂ, ਬਹੁਤ ਕ੍ਰਿਸਪੀ ਬਣਦੀਆਂ ਨੇ। ਜੇਕਰ ਤੁਸੀਂ ਵੀ ਕਚੋਰੀਆਂ ਬਣਾਉਣ ਤੋਂ ਘਰੇ ਡਰਦੇ ਹੋ ਤਾਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਚਲੋ ਜੀ, ਫਿਰ ਝਟਪਟ ਬਣਾਉਣੀਆਂ ਇਹ ਸਿੱਖ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਜਿਹੜੀਆਂ ਗਰਮਾ ਗਰਮ ਕਚੋਰੀਆਂ ਹਰੇ ਮਟਰਾਂ ਦੀਆਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਵਧੀਆ ਗੱਲ ਇਹਦੇ ਵਿੱਚ ਕਿ ਆਪਾਂ ਨਾ ਤਾਂ ਆਟਾ ਗੁੰਨਾਂਗੇ, ਨਾ ਹੀ ਆਪਾਂ ਨੂੰ ਆਟੇ ਦੀ, ਨਾ ਮੈਦੇ ਦੀ, ਨਾ ਬ੍ਰੈਡਾਂ ਦੀ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਬਿਨਾਂ ਬੇਲੇ, ਬਿਨਾਂ ਆਟਾ ਗੁੰਨੇ ਆਪਾਂ ਇਹ ਕਚੋਰੀਆਂ ਜਿਹੜੀਆਂ ਝਟਪਟ ਬਣਾ ਕੇ ਤਿਆਰ ਕਰ ਲਾਂਗੇ। ਤੇ ਨਾ ਹੀ ਤੇਲ ਦੇ ਵਿੱਚ ਬਿਖਰਨ ਦਾ ਆਪਾਂ ਨੂੰ ਕੋਈ ਡਰ ਹੈ ਵੀ ਆਪਾਂ ਕਚੋਰੀਆਂ ਬਣਾਉਣੇ ਆ, ਤੇਲ ਦੇ ਵਿੱਚ ਜਾ ਕੇ ਜਿਹੜੀਆਂ ਕਚੋਰੀਆਂ ਬਿਖਰ ਜਾਂਦੀਆਂ ਨੇ, ਬਿਲਕੁਲ ਵੀ ਨਹੀਂ। ਗਰਮਾ ਗਰਮ ਟੇਸਟੀ ਹਰੇ ਮਟਰਾਂ ਦੀਆਂ ਕਚੋਰੀਆਂ ਬਣਾਉਣੀਆਂ ਆਪਾਂ ਸਿੱਖ ਲੈਂਦੇ ਹਾਂ ਜੀ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਵੀਡੀਓ ਰੈਸਪੀ ਵਧੀਆ ਲੱਗੀ ਤਾਂ ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਆਪਾਂ ਇਹ ਰੈਸਪੀ ਬਣਾਉਣੀ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ।
ਤੇ ਇੱਥੇ ਜੀ ਆਪਣੇ ਕੋਲੇ ਹੈਗੇ ਹਰੇ ਮਟਰ, ਇਹ ਅੱਧਾ ਕਿਲੋ ਹਰੇ ਮਟਰ ਆ ਗਏ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਵਧੀਆ ਧੋ ਲਿਆ। ਤੇ ਹੁਣ ਨਾ ਆਪਾਂ ਇਹਨਾਂ ਨੂੰ ਜਾਂ ਤਾਂ ਚੌਪਰ ਦੇ ਵਿੱਚ ਐਡ ਕਰਕੇ ਚੌਪ ਕਰ ਸਕਦੇ, ਜੇ ਤੁਹਾਡੇ ਕੋਲ ਚੌਪਰ ਨਾ ਹੋਇਆ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਐਡ ਕਰਕੇ ਤੇ ਦਰਦਰਾ ਜਿਹਾ ਪੀਸ ਲਿਓ। ਪਾਣੀ ਬਿਲਕੁਲ ਨਾ ਐਡ ਕਰਿਓ, ਹੋਰ ਕੋਈ ਚੀਜ਼ ਨਹੀਂ ਐਡ ਕਰਨੀ। ਤੇ ਮੈਂ ਇਹਨਾਂ ਨੂੰ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਲੈਂਦੀ ਹਾਂ। ਦੇਖੋ, ਇਸ ਤਰੀਕੇ ਨਾਲ ਪੀਸ ਕੇ ਮੈਂ ਤਿਆਰ ਕਰ ਲਿਆ। ਮਿਕਸੀ ਦੇ ਵਿੱਚ ਇਹਨਾਂ ਨੂੰ ਐਡ ਕਰਕੇ ਨਾ ਤੇ ਇਹਨਾਂ ਨੂੰ ਸਿਰਫ ਇੱਕ ਵਾਰੀ ਮੈਂ ਮਿਕਸੀ ਨੂੰ ਚਲਾਇਆ ਸੀ, ਇਸ ਤਰੀਕੇ ਨਾਲ ਦਰਦਰਾ ਜਿਹਾ ਰੱਖਿਆ। ਜੇ ਆਪਾਂ ਜ਼ਿਆਦਾ ਮਿਕਸੀ ਨੂੰ ਚਲਾ ਦਿਆਂਗੇ ਫਿਰ ਇਹ ਬਿਲਕੁਲ ਪੇਸਟ ਬਣ ਜੂ, ਪਰ ਇਸ ਤਰੀਕੇ ਨਾਲ ਕਚੋਰੀਆਂ 'ਚ ਸਟਫਿੰਗ ਆਪਾਂ ਤਿਆਰ ਕਰਾਂਗੇ। ਇਹਨਾਂ ਨੂੰ ਬਣਾ ਕੇ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਆ।
ਤੇ ਹੁਣ ਇੱਥੇ ਜੀ ਕੜਾਹੀ ਦੇ ਵਿੱਚ ਨਾ ਆਪਾਂ 2-3 ਚਮਚੇ ਜਿਹੜੇ ਤੇਲ ਦੇ ਗਰਮ ਕਰ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਰਾਈ ਦਾ, 1 ਚਮਚ ਭਰ ਕੇ ਜੀਰੇ ਦਾ, ਅੱਧਾ ਚਮਚਾ ਜਿਹੜਾ ਸੁੱਕੇ ਧਨੀਏ ਦਾ। ਤੇ ਇਹਨਾਂ ਤਿੰਨੇ ਚੀਜ਼ਾਂ ਨੂੰ ਬਿਲਕੁਲ ਹਲਕਾ ਜਿਹਾ ਆਪਾਂ ਭੁੰਨ ਲਾਂਗੇ। ਫਲੇਮ ਹੈ ਜਿਹੜੀ ਬਿਲਕੁਲ ਹਲਕੀ ਜਿਹੀ ਰੱਖਾਂਗੇ ਆਪਾਂ ਵੀ ਇਹ ਜ਼ਿਆਦਾ ਮੱਚ ਨਾ ਜਾਣ। ਹੁਣ ਇਹਦੇ ਵਿੱਚ ਥੋੜਾ ਜਿਹਾ ਇਸ ਤਰੀਕੇ ਨਾਲ ਕੱਦੂਕਸ਼ ਕਰਕੇ ਜਾਂ ਪੇਸਟ ਬਣਾ ਕੇ ਆਪਾਂ ਅਦਰਕ ਐਡ ਕਰ ਦਿਆਂਗੇ। ਹਰੀਆਂ ਮਿਰਚਾਂ ਐਡ ਕਰ ਦਿਆਂਗੇ ਆਪਾਂ, 2 ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ ਸੀ। ਤੇ ਇਹਨਾਂ ਨੂੰ ਬਿਲਕੁਲ ਹਲਕਾ ਜਿਹਾ ਆਪਾਂ ਭੁੰਨ ਲਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਿਆ ਜੀ। ਹੁਣ ਇਹਦੇ ਵਿੱਚ ਆਪਾਂ 2 ਚਮਚੇ ਜਿਹੜੇ ਵੇਸਣ ਦੇ ਐਡ ਕਰ ਦਿਆਂਗੇ।
ਵੇਸਣ ਨਾਲ ਸਟਫਿੰਗ ਦੇ ਵਿੱਚ ਨਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਸਟਫਿੰਗ ਆਪਣੀ ਨਾ ਵਧੀਆ ਬਣ ਕੇ ਤਿਆਰ ਹੋ ਜੂਗੀ। ਤੇ ਬੇਸਣ ਨੂੰ ਆਪਾਂ ਬਿਲਕੁਲ ਹਲਕੀ ਜਿਹੀ ਫਲੇਮ ਤੇ ਭੁੰਨ ਕੇ ਤਿਆਰ ਕਰਨਾ ਵੀ ਇਹਦਾ ਕੱਚਾਪਣ ਖਤਮ ਹੋ ਜੇ ਤੇ ਇਹਦਾ ਕਲਰ ਵੀ ਚੇਂਜ ਹੋ ਜੂ, ਵਧੀਆ ਖੁਸ਼ਬੂ ਆਉਣ ਲੱਗ ਜੂਗੀ। ਦੇਖੋ, ਇਹਦੀਆਂ ਗੰਢਾਂ ਇਸ ਤਰੀਕੇ ਨਾਲ ਬਣ ਜਾਂਦੀਆਂ, ਤੁਸੀਂ ਨਾਲ ਦੀ ਨਾਲ ਮਿਕਸ ਜ਼ਰੂਰ ਕਰ ਦਿਓ ਗੰਢਾਂ ਨੂੰ। ਤੇ ਵੇਸਣ ਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨ ਲਿਆ ਜੀ। ਹੁਣ ਇਹਦੇ ਵਿੱਚ ਨਾ ਆਪਾਂ ਇਹ ਮਟਰ ਐਡ ਕਰ ਦਿਆਂਗੇ। ਤੇ ਇਹਨਾਂ ਨੂੰ ਵੀ ਆਪਾਂ ਨਾਲ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਤੇ ਹੁਣ ਨਾ ਆਪਾਂ ਬਿਲਕੁਲ ਇਸ ਤਰੀਕੇ ਨਾਲ ਕੜਛੀ ਹਿਲਾਉਂਦੇ ਹੋਏ ਮਟਰਾਂ ਨੂੰ ਪਕਾਉਣਾ ਗਾ ਵੀ ਵਧੀਆ ਇਹ ਥੋੜ੍ਹੇ ਜਿਹੇ ਨਰਮ ਹੋ ਜਾਣ। ਵੈਸੇ ਤਾਂ ਜਦੋਂ ਆਪਾਂ ਇਹ ਕਚੋਰੀਆਂ ਬਣਾਵਾਂਗੇ, ਫਰਾਈ ਕਰਾਂਗੇ, ਫਿਰ ਉਦੋਂ ਵੀ ਇਹ ਪੱਕਣਗੇ, ਪਰ ਹਲਕੀ ਜਿਹੀ ਫਲੇਮ ਤੇ ਨਾ ਬਸ ਆਪਾਂ ਇਸ ਤਰੀਕੇ ਨਾਲ ਹੀ ਪਕਾਵਾਂਗੇ ਇਹਨਾਂ ਨੂੰ ਥੋੜ੍ਹਾ ਜਿਹਾ। ਤੇ ਹੁਣ ਜੀ ਮਟਰਾਂ ਨੂੰ ਆਪਾਂ ਇਸ ਤਰੀਕੇ ਨਾਲ ਪਕਾ ਲਿਆ ਗਾ, ਬਿਲਕੁਲ ਆਪਾਂ ਨੂੰ 1 ਮਿੰਟ ਹੀ ਲੱਗਿਆ, 1-1.5 ਮਿੰਟ ਲੱਗੂਗਾ। ਤੇ ਹੁਣ ਇਹਦੇ ਵਿੱਚ ਨਾ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਕਸ਼ਮੀਰੀ ਲਾਲ ਮਿਰਚ ਅੱਧਾ ਚਮਚ ਐਡ ਕਰ ਦਿਆਂਗੇ। ਬਿਲਕੁਲ ਥੋੜ੍ਹੀ ਜਿਹੀ ਹਲਦੀ, ਯਾਨੀ ਕਿ ਆਪਾਂ ਅੱਧੇ ਚਮਚ ਤੋਂ ਵੀ ਘੱਟ ਐਡ ਕਰਾਂਗੇ। ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ, ਕਲਰ ਆਪਾਂ ਹਰਾ ਹੀ ਰੱਖਣਾ ਸਟਫਿੰਗ ਦਾ। ਨਮਕ ਐਡ ਕਰ ਦਿਆਂਗੇ ਸਵਾਦ ਅਨੁਸਾਰ ਜਿੰਨਾ ਕੁ ਸਟਫਿੰਗ 'ਚ ਰੱਖਣਾ ਗਾ। ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ। ਚਾਟ ਮਸਾਲੇ ਦੇ ਵਿੱਚ ਨਮਕ ਹੁੰਦਾ, ਇਸ ਕਰਕੇ ਜਿਹੜਾ ਫਿਰ ਜਾਂ ਤਾਂ ਤੁਸੀਂ ਨਮਕ ਘੱਟ ਐਡ ਕਰਿਓ ਜਾਂ ਚਾਟ ਮਸਾਲਾ ਘੱਟ ਐਡ ਕਰਿਓ। ਹੁਣ ਸਾਰੇ ਮਸਾਲਿਆਂ ਦੇ ਨਾਲ ਜਿਹੜਾ ਆਪਾਂ ਸਟਫਿੰਗ ਨੂੰ ਮਿਕਸ ਕਰ ਲਾਂਗੇ ਤੇ ਮਸਾਲਿਆਂ ਨੂੰ ਇਸ ਤਰੀਕੇ ਨਾਲ ਕੜਛੀ ਨੂੰ ਹਿਲਾਉਂਦੇ ਹੋਏ ਨਾ ਆਪਾਂ ਪਕਾ ਲਾਂਗੇ। ਇਹਦੇ ਵਿੱਚ ਤੁਸੀਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ, ਜੇ ਨਾ ਹੋਇਆ ਫਿਰ ਤੁਸੀਂ ਚਾਟ ਮਸਾਲਾ ਐਡ ਕਰ ਲਿਓ। ਜੇ ਚਾਟ ਮਸਾਲਾ ਵੀ ਨਾ ਹੋਇਆ ਨਾ, ਫਿਰ ਤੁਸੀਂ ਨਿੰਬੂ ਵੀ ਥੋੜ੍ਹਾ ਜਿਹਾ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਖੱਟਾਪਣ ਆ ਜਾਊਗਾ ਸਟਫਿੰਗ 'ਚ। ਤੇ ਸਟਫਿੰਗ ਨੂੰ ਬਿਲਕੁਲ ਆਪਾਂ ਪਕਾ ਕੇ ਕਰ ਲਈਏ ਤਿਆਰ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਹਾਂ। ਹੁਣ ਜੀ ਸਟਫਿੰਗ ਨੂੰ ਆਪਾਂ ਥੱਲੇ ਉਤਾਰ ਕੇ ਰੱਖ ਲਿਆ ਸੀ। ਹੁਣ ਇਹਦੇ ਵਿੱਚ ਹਰਾ ਧਨੀਆ ਬਰੀਕ ਕੱਟ ਕੇ ਵਾਹਵਾ ਸਾਰਾ ਐਡ ਕਰ ਦਿਆਂਗੇ ਤੇ ਇਹਨੂੰ ਕਰ ਦਿਆਂਗੇ ਆਪਾਂ ਮਿਕਸ। ਸਟਫਿੰਗ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਸਟਫਿੰਗ ਨੂੰ ਤੁਸੀਂ ਆਪਣੇ ਹਿਸਾਬ ਨਾਲ ਚਟਪਟੀ ਜਿਹੀ ਬਣਾ ਸਕਦੇ ਹੋ, ਜਿਸ ਤਰੀਕੇ ਦਾ ਵੀ ਬਣਾਉਣਾ ਹੋਇਆ, ਜੋ ਵੀ ਤੁਸੀਂ ਇਹਦੇ ਵਿੱਚ ਫਲੇਵਰ ਹੈ ਜਿਹੜੇ ਐਡ ਕਰਨੇ ਹੋਏ। ਤੇ ਚੁੱਲ੍ਹੇ ਤੇ ਰੱਖ ਲਾਂਗੇ ਜੀ ਆਪਾਂ ਪੈਨ ਜਾਂ ਕੜਾਹੀ। ਤੇ ਹੁਣ ਜੀ ਪੈਨ ਦੇ ਵਿੱਚ ਪਾਵਾਂਗੇ ਆਪਾਂ ਪਾਣੀ। ਇਸ ਕੌਲੀ ਦੇ ਨਾਲ ਸਾਰੀਆਂ ਚੀਜ਼ਾਂ ਆਪਾਂ ਨਾਪ ਕੇ ਐਡ ਕਰਾਂਗੇ। ਘਰ ਦੇ ਵਿੱਚੋਂ ਕੋਈ ਵੀ ਜਾਂ ਕੌਲੀ ਜਾਂ ਤੁਸੀਂ ਕੱਪ ਸੈੱਟ ਕਰ ਲਿਓ। ਇਹ ਦੋ ਕੌਲੀਆਂ ਜਿਹੜੀਆਂ ਆਪਾਂ ਪਾਣੀ ਦੀਆਂ ਐਡ ਕਰ ਦਿਆਂਗੇ। ਹੁਣ ਜੀ ਅੱਧਾ ਚਮਚ ਆਪਾਂ ਨਮਕ ਦਾ ਐਡ ਕਰ ਦਿਆਂਗੇ ਪਾਣੀ 'ਚ, ਇੱਕ ਚਮਚ ਰਿਫਾਇੰਡ ਤੇਲ ਦਾ ਐਡ ਕਰ ਦਿਆਂਗੇ। ਹੁਣ ਜੀ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਮਿਕਸ ਕਰ ਦਿਆਂਗੇ ਤੇ ਪਾਣੀ ਨੂੰ ਨਾ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ।
ਹੁਣ ਜੀ ਪਾਣੀ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਸੂਜੀ ਐਡ ਕਰਾਂਗੇ। ਇਹ ਕਚੋਰੀਆਂ ਨਾ ਆਪਾਂ ਆਟੇ ਦੀਆਂ, ਨਾ ਮੈਦੇ ਦੀਆਂ, ਨਾ ਬ੍ਰੈਡਾਂ ਦੀਆਂ ਬਣਾਵਾਂਗੇ, ਨਾ ਹੀ ਤੁਹਾਨੂੰ ਆਟਾ ਗੁੰਨਣ ਦੀ ਜ਼ਰੂਰਤ ਹੈ। ਆਪਣੇ ਕੋਲੇ ਹੈਗੀ ਆ ਸੂਜੀ, ਇਹਦੇ ਨਾਲ ਬਹੁਤ ਆਸਾਨੀ ਨਾਲ ਬਣ ਜਾਣਗੀਆਂ। ਜਿਹੜੀ ਕੌਲੀ ਦੇ ਨਾਲ ਆਪਾਂ ਪਾਣੀ ਨਾਪਿਆ ਸੀ ਨਾ, ਉਹੀ ਇੱਕ ਕੌਲੀ ਹੈ ਜਿਹੜੀ ਆਪਾਂ ਸੂਜੀ ਦੀ ਐਡ ਕਰ ਦਿਆਂਗੇ। ਤੇ ਫਲੇਮ ਹੈ ਜਿਹੜੀ ਆਪਾਂ ਬਿਲਕੁਲ ਹਲਕੀ ਜਿਹੀ ਰੱਖਾਂਗੇ, ਕਿਉਂਕਿ ਇਹਦੇ ਵਿੱਚ ਗੰਢਾਂ ਬਣਨ ਲੱਗ ਜਾਂਦੀਆਂ ਨੇ। ਤੇ ਇਸ ਤਰੀਕੇ ਨਾਲ ਸੂਜੀ ਨੂੰ ਆਪਾਂ ਪਕਾਈ ਜਾਣਾਗਾ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ, ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਦੇਣਾਗਾ। ਜਦੋਂ ਆਪਾਂ ਸੂਜੀ ਨੂੰ ਪਾਣੀ ਦੇ ਵਿੱਚ ਐਡ ਕਰ ਦਿਆਂਗੇ ਤਾਂ ਇਹ ਆਪਣੇ ਆਪ ਹੈ ਜਿਹੜੀ ਗਾੜ੍ਹੀ ਹੋਣੀ ਸਟਾਰਟ ਹੋ ਜੂਗੀ। ਤੇ ਕੜਛੀ ਨੂੰ ਤੁਸੀਂ ਹਿਲਾਉਣਾ ਨਾ ਛੱਡਿਓ। ਤੇ ਇਸ ਤਰੀਕੇ ਨਾਲ ਸੂਜੀ ਜੀ ਬਿਲਕੁਲ ਦੇਖੋ ਆਟੇ ਦੀ ਤਰ੍ਹਾਂ ਬਣਨੀ ਸਟਾਰਟ ਹੋ ਗਈ ਹੈ। ਬਸ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਹੈ ਜਿਹੜਾ ਗਾੜ੍ਹਾ ਬਣਾ ਕੇ ਤਿਆਰ ਕਰਨਾਗਾ। ਬਿਲਕੁਲ ਆਟੇ ਦੀ ਤਰ੍ਹਾਂ ਹੀ ਇਹ ਬਣ ਜੂਗੀ ਤੇ ਬਹੁਤ ਜਲਦੀ ਇਹਨੇ ਪਾਣੀ ਨੂੰ ਸੋਖ ਲਿਆ ਦੇਖੋ। ਇਸ ਕਰਕੇ ਫਲੇਮ ਜਿਹੜੀ ਆਪਾਂ ਹਲਕੀ ਰੱਖਣੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਿਆ। ਫੁੱਲ ਫਲੇਮ ਜੇ ਤੁਸੀਂ ਰੱਖੋਗੇ ਨਾ, ਫਿਰ ਇਹਦੇ ਵਿੱਚ ਗੰਢਾਂ ਜ਼ਿਆਦਾ ਬਣ ਜਾਣਗੀਆਂ, ਵਿੱਚੋਂ ਇਹ ਕੱਚੀ ਰਹਿ ਜੂਗੀ, ਫਿਰ ਆਪਣੀ ਰੈਸਪੀ ਵਧੀਆ ਨਹੀਂ ਬਣਨੀ। ਤੇ ਹੁਣ ਜੀ ਬਿਲਕੁਲ ਇਹ ਆਟੇ ਦੀ ਤਰ੍ਹਾਂ ਬਣ ਕੇ ਹੋ ਗਈ ਹੈ ਤਿਆਰ। ਦੇਖੋ ਆਪਣੇ ਆਪ ਇਹਨੇ ਪੈਨ ਨੂੰ ਜਿਹੜਾ ਛੱਡਣਾ ਸਟਾਰਟ ਕਰਤਾ। ਹੁਣ ਪੈਨ ਨੂੰ ਆਪਾਂ ਥੱਲੇ ਉਤਾਰ ਲੈਂਦੇ ਆ। ਤੇ ਇੱਥੇ ਜੀ ਇੱਕ ਅਲੱਗ ਬਰਤਨ ਆਪਾਂ ਪਲੇਟ ਜਾਂ ਥਾਲ ਰੱਖ ਲੈਣਾ ਤੇ ਉਹਨੂੰ ਗਰੀਸ ਜ਼ਰੂਰ ਕਰ ਲਿਓ ਤੁਸੀਂ ਰਿਫਾਇੰਡ ਤੇਲ ਨਾਲ ਜਾਂ ਫਿਰ ਘਿਓ ਨਾਲ, ਵੀ ਸੂਜੀ ਇਹਦੇ ਵਿੱਚ ਚਿਪਕੇ ਨਾ। ਤੇ ਹੁਣ ਗਰਮਾ ਗਰਮ ਸੂਜੀ ਹੈ ਨਾ ਜਿਹੜੀ, ਇਹ ਆਪਾਂ ਇਹਦੇ ਵਿੱਚ ਕੱਢ ਦਿਆਂਗੇ, ਕਿਉਂਕਿ ਹਜੇ ਆਪਾਂ ਇਹਨੂੰ ਹੋਰ ਤਿਆਰ ਕਰਨਾ ਗਾ, ਉਹ ਤੁਹਾਨੂੰ ਦੱਸਦੇ ਹਾਂ।
ਤੇ ਹੁਣ ਜੀ ਇਸ ਤਰੀਕੇ ਨਾਲ ਨਾ ਕੜਛੀ ਜਾਂ ਖੁਰਚਣੇ ਦੀ ਮਦਦ ਨਾਲ ਆਪਾਂ ਇਹਨੂੰ ਫੈਲਾ ਦਿਆਂਗੇ ਵੀ ਜਲਦੀ ਹੈ ਜਿਹੜੀ ਠੰਡੀ ਹੋ ਜੇ। ਜ਼ਿਆਦਾ ਆਪਾਂ ਇਹਨੂੰ ਠੰਡਾ ਨਹੀਂ ਕਰਨਾ ਤੇ ਬਸ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰਨਾ ਗਾ। ਇਸ ਕਰਕੇ ਨਾ ਥੋੜ੍ਹਾ ਜਿਹਾ ਆਪਾਂ ਇਸ ਤਰੀਕੇ ਨਾਲ ਇਹਨੂੰ ਫੈਲਾ ਦਿਆਂਗੇ ਵੀ ਜਲਦੀ ਇਹ ਠਰ ਜੇ। ਵੈਸੇ ਤਾਂ ਠੰਡ ਦਾ ਮੌਸਮ ਹੈ, ਛੇਤੀ ਜਿਹੜੀ ਠੰਡੀ ਹੋ ਜੂ।
ਤੇ ਹੁਣ ਜੀ ਆਪਾਂ ਸੂਜੀ ਨੂੰ ਹਲਕਾ ਜਿਹਾ ਠੰਡਾ ਕਰ ਲਿਆ, ਜ਼ਿਆਦਾ ਠੰਡਾ ਨਹੀਂ ਕੀਤਾ ਆਪਾਂ, ਹਲਕੀ ਜਿਹੀ ਗਰਮ ਹੈ ਇਹ। ਤੇ ਇਹਨੂੰ ਨਾ ਇਸ ਤਰੀਕੇ ਨਾਲ ਆਪਾਂ ਮੁੱਕੀ ਦੇ ਕੇ ਥੋੜ੍ਹਾ ਜਿਹਾ ਵਧੀਆ ਬਣਾ ਕੇ ਤਿਆਰ ਕਰ ਲੈਣਾ ਗਾ, ਵੀ ਥੋੜ੍ਹਾ ਜਿਹਾ ਇਹਦਾ ਟੈਕਸਚਰ ਚੇਂਜ ਹੋ ਜੇ। ਦੇਖੋ ਇਹ ਚਿਪਕਦੀ ਆ ਬਰਤਨ ਦੇ ਨਾਲ ਵੀ, ਜੇ ਆਪਾਂ ਇਹਦੇ ਵਿੱਚ ਤੇਲ ਨਹੀਂ ਲਾਉਂਦੇ, ਇਸ ਕਰਕੇ ਤੁਸੀਂ ਤੇਲ ਆ ਜਿਹੜਾ ਥੋੜ੍ਹਾ ਜਿਹਾ ਜ਼ਰੂਰ ਲਗਾ ਲਿਓ। ਤੇ ਇਹਨੂੰ ਨਾ 2 ਕੁ ਮਿੰਟ ਜਾਂ 3 ਕੁ ਮਿੰਟ ਇਸ ਤਰੀਕੇ ਨਾਲ ਆਪਾਂ ਹੱਥਾਂ ਨਾਲ ਜਿਹੜਾ ਥੋੜ੍ਹਾ ਜਿਹਾ ਮਸਲ ਕੇ ਆ ਜਿਹੜਾ ਤਿਆਰ ਕਰ ਲੈਣਾ ਗਾ। ਤੇ ਬਿਲਕੁਲ ਇਸ ਤਰੀਕੇ ਨਾਲ ਜੀ ਆਪਾਂ ਵਧੀਆ ਇਹਨੂੰ ਸਮੂਥ ਬਣਾ ਕੇ ਜਿਹੜਾ ਤਿਆਰ ਕਰ ਲਿਆ। ਦੇਖੋ ਬਿਲਕੁਲ ਆਟੇ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਿਆ। ਤਾਂ ਇੱਧਰ ਜੀ ਆਪਾਂ ਪੈਨ ਰੱਖ ਲਿਆ ਚੁੱਲ੍ਹੇ ਤੇ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇ ਤੇਲ ਨੂੰ ਆਪਾਂ ਗਰਮ ਹੋਣ ਦੇ ਲਈ ਰੱਖ ਦਿੰਨੇ ਆ। ਤੇ ਸਟਫਿੰਗ ਵੀ ਇੱਧਰ ਬਿਲਕੁਲ ਠੰਡੀ ਹੋ ਗਈ ਹੈ ਜੀ। ਤੇ ਇਹਦੇ ਨਾਲ ਆਪਾਂ ਛੋਟੇ ਛੋਟੇ ਬਾਲ ਜਾਂ ਪੇੜਿਆਂ ਦੀ ਤਰ੍ਹਾਂ ਬਣਾ ਲੈਂਦੇ ਹਾਂ ਇਸ ਤਰੀਕੇ ਨਾਲ, ਵੀ ਜਿੰਨੀ ਕੁ ਸਟਫਿੰਗ ਹੈ ਜਿਹੜੀ ਆਪਾਂ ਵਿੱਚ ਫਿਲ ਕਰਨੀ ਹੈ, ਛੋਟੀਆਂ ਛੋਟੀਆਂ ਨਾ ਇਸ ਤਰੀਕੇ ਨਾਲ ਬਾਲਾਂ ਬਣਾ ਕੇ ਰੱਖ ਲੈਂਦੇ ਹਾਂ।
ਤੇ ਇਸ ਤਰੀਕੇ ਨਾਲ ਬਣਾ ਬਣਾ ਕੇ ਸਾਰੀਆਂ ਆਪਾਂ ਇੱਕ ਪਲੇਟ 'ਚ ਰੱਖ ਲੈਂਦੇ ਹਾਂ। ਲਈਆਂ ਦੇਖੋ, ਛੋਟੇ ਛੋਟੇ ਬਾਲ ਬਣਾ ਲਏ ਸਟਫਿੰਗ ਦੇ। ਤੇ ਇੱਧਰ ਆਪਾਂ ਹੁਣ ਇਹ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਜਿਵੇਂ ਆਪਾਂ ਰੋਟੀ ਦਾ ਪੇੜਾ ਕਰਦੇ ਹੁੰਦੇ ਆ ਨਾ, ਬਸ ਓਨਾ ਕੁ ਆਪਾਂ ਇਹਦਾ ਪੇੜਾ ਕਰਾਂਗੇ। ਕਿੰਨਾ ਵਧੀਆ ਦੇਖੋ ਇਹ ਬਣ ਕੇ ਤਿਆਰ ਹੋ ਗਿਆ। ਹਲਕਾ ਜਿਹਾ ਇਹਨਾਂ ਨੂੰ ਇਸ ਤਰੀਕੇ ਨਾਲ ਫਲੈਟ ਕਰ ਦਿਆਂਗੇ ਹੱਥ ਨਾਲ। ਤੁਸੀਂ ਇਹਨਾਂ ਨੂੰ ਵੇਲਿਓ ਨਾ, ਵੇਲਣ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਫਿਰ ਇਹ ਵੇਲਣੇ ਨਾਲ ਚਿਪਕ ਜੂ। ਇਹਦੀਆਂ ਕਿਨਾਰੀਆਂ ਨੂੰ ਇਸ ਤਰੀਕੇ ਨਾਲ ਨਾ ਆਪਾਂ ਥੋੜ੍ਹਾ ਜਿਹਾ ਪਤਲਾ ਕਰ ਦਿਆਂਗੇ, ਥੋੜ੍ਹਾ ਜਿਹਾ ਇਹਨੂੰ ਵਧਾ ਦਿਆਂਗੇ, ਕਿਉਂਕਿ ਆਪਾਂ ਇਹਦੇ ਵਿੱਚ ਸਟਫਿੰਗ ਭਰਾਂਗੇ। ਜੇ ਸੂਜੀ ਤੁਹਾਡੇ ਹੱਥਾਂ ਨਾਲ ਚਿਪਕਦੀ ਹੋਈ, ਫਿਰ ਤੁਸੀਂ ਹੱਥਾਂ ਨੂੰ ਥੋੜ੍ਹਾ ਜਿਹਾ ਤੇਲ ਜਾਂ ਘਿਓ ਲਗਾ ਲਿਓ। ਹੁਣ ਇਹਦੇ ਵਿੱਚ ਇਸ ਤਰੀਕੇ ਨਾਲ ਸਟਫਿੰਗ ਦੀ ਇੱਕ ਬਾਲ ਰੱਖ ਦਿਆਂਗੇ ਤੇ ਜਿਵੇਂ ਆਪਾਂ ਆਲੂ ਦੇ ਪਰੌਂਠੇ ਬਣਾਉਣੇ ਹੁੰਦੇ ਨਾ, ਸੇਮ ਉਸੇ ਤਰੀਕੇ ਨਾਲ ਹੈ ਜਿਹੜਾ ਇਹਨੂੰ ਬੰਦ ਕਰ ਦਿਆਂਗੇ ਤੇ ਇਹਦੀਆਂ ਕਿਨਾਰੀਆਂ ਨੂੰ ਜਿਹੜਾ ਇਸ ਤਰੀਕੇ ਨਾਲ ਲੌਕ ਲਾ ਦਿਆਂਗੇ। ਫਿਰ ਦੁਬਾਰਾ ਤੋਂ ਆਪਾਂ ਇਹਦਾ ਜਿਹੜਾ ਪੇੜਾ ਹੈ ਉਹ ਬਣਾ ਦਿਆਂਗੇ ਇਸ ਤਰੀਕੇ ਨਾਲ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹ ਕਚੋਰੀਆਂ ਬਣਾ ਲਓਗੇ ਤੇ ਬਹੁਤ ਹੀ ਘੱਟ ਸਮੇਂ 'ਚ ਬਣਾ ਲਓਗੇ। ਖਸਤਾ ਤਾਂ ਇੰਨੀਆਂ ਬਣਨਗੀਆਂ ਵੀ ਸਾਰੇ ਤੁਹਾਡੀ ਤਾਰੀਫ ਕਰਨਗੇ ਤੇ ਬਾਰ-ਬਾਰ ਤੁਸੀਂ ਇਹੀ ਕਚੋਰੀਆਂ ਬਣਾਓਗੇ। ਦੇਖੋ ਕਿੰਨਾ ਵਧੀਆ ਇਹ ਪੇੜਾ ਬਣ ਗਿਆ ਤੇ ਹਲਕਾ ਜਿਹਾ ਇਹਨੂੰ ਆਪਾਂ ਫਲੈਟ ਕਰ ਦਿਆਂਗੇ, ਇਸ ਤਰੀਕੇ ਨਾਲ ਬਿਲਕੁਲ ਰਾਊਂਡ ਬਣਾ ਦਿਆਂਗੇ। ਤੇ ਲਓ ਜੀ, ਇਹ ਕਚੋਰੀ ਆਪਣੀ ਬਣ ਕੇ ਹੋ ਗਈ ਤਿਆਰ। ਸੇਮ ਇਸੇ ਤਰੀਕੇ ਨਾਲ ਸਾਰੀਆਂ 'ਚ ਸਟਫਿੰਗ ਭਰ ਭਰ ਕੇ ਆਪਾਂ ਪਲੇਟ 'ਚ ਬਣਾ ਕੇ ਰੱਖ ਲੈਂਦੇ ਆ। ਸਾਰੀਆਂ ਕਚੋਰੀਆਂ ਜੀ ਆਪਾਂ ਤਿਆਰ ਕਰ ਲਈਆਂ, ਇਸ ਤਰੀਕੇ ਨਾਲ ਪਲੇਟ 'ਚ ਰੱਖ ਲਈਆਂ ਤਿਆਰ ਕਰਕੇ।
ਤੇ ਹੁਣ ਜੀ ਤੇਲ ਦੇ ਵਿੱਚ ਇੱਕ ਇੱਕ ਕਰਕੇ ਆਪਾਂ ਕਚੋਰੀਆਂ ਨੂੰ ਇਸ ਤਰੀਕੇ ਨਾਲ ਛੱਡ ਦਿਆਂਗੇ। ਮੀਡੀਅਮ ਫਲੇਮ ਤੇ ਆਪਾਂ ਤੇਲ ਨੂੰ ਗਰਮ ਕੀਤਾ। ਤੇਲ ਨਾ ਹੀ ਤਾਂ ਘੱਟ ਗਰਮ ਹੋਣਾ ਚਾਹੀਦਾ, ਇਸ ਚੀਜ਼ ਦਾ ਤੁਸੀਂ ਜ਼ਰੂਰ ਖਾਸ ਖਿਆਲ ਰੱਖਿਓ ਰੈਸਪੀ ਨੂੰ ਬਣਾਉਂਦੇ ਟਾਈਮ, ਤੇ ਨਾ ਹੀ ਜ਼ਿਆਦਾ ਗਰਮ ਹੋਣਾ ਚਾਹੀਦਾ, ਬਿਲਕੁਲ ਇਸ ਤਰੀਕੇ ਦਾ ਗਰਮ ਹੋਣਾ ਚਾਹੀਦਾ। ਇਹਨਾਂ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ।
ਜਦੋਂ ਹਲਕਾ ਜਿਹਾ ਤੁਹਾਨੂੰ ਲੱਗਿਆ ਵੀ ਇਹ ਪੱਕਣੀਆਂ ਸਟਾਰਟ ਹੋ ਗਈਆਂ ਨਾ, ਦੇਖੋ ਇਸ ਤਰੀਕੇ ਨਾਲ ਪੱਕਣੀਆਂ ਸਟਾਰਟ ਹੋ ਗਈਆਂ, ਉਦੋਂ ਹੀ ਸਾਈਡ ਪਲਟਣੀ ਹੈ, ਕਿਉਂਕਿ ਨਹੀਂ ਫਿਰ ਇਹ ਟੁੱਟ ਜਾਣਗੀਆਂ। ਤੇ ਇਸ ਤਰੀਕੇ ਨਾਲ ਦੇਖੋ ਜੀ ਕਿੰਨੀਆਂ ਵਧੀਆ ਇਹ ਪੱਕਣੀਆਂ ਸਟਾਰਟ ਹੋ ਗਈਆਂ, ਕਲਰ ਇਹਨਾਂ ਦਾ ਕਿੰਨਾ ਸੋਹਣਾ ਆ ਰਿਹਾ। ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਸਾਈਡ ਪਲਟਦੇ ਹੋਏ ਵਧੀਆ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਨਾ ਹੀ ਤੇਲ ਦੇ ਵਿੱਚ ਵਿਖਰਨ ਦਾ ਆਪਾਂ ਨੂੰ ਡਰ ਹੈ ਵੀ ਕਚੋਰੀਆਂ ਆਪਾਂ ਬਣਾ ਲਈਆਂ ਤੇਲ ਦੇ ਵਿੱਚ ਬਿਖਰ ਜਾਣਗੀਆਂ। ਕੋਈ ਵੀ ਕਚੋਰੀ ਦੇਖੋ ਤੇਲ ਦੇ ਵਿੱਚ ਜਾ ਕੇ ਬਿਖਰੀ ਨਹੀਂ ਤੇ ਬਹੁਤ ਹੀ ਕ੍ਰਿਸਪੀ ਤੇ ਕੁਰਕਰੀਆਂ ਬਣ ਕੇ ਇਹ ਤਿਆਰ ਹੁੰਦੀਆਂ ਨੇ। ਬਹੁਤ ਟੇਸਟੀ ਲੱਗਦੀਆਂ ਨੇ, ਬਹੁਤ ਘੱਟ ਸਮੇਂ 'ਚ ਬਹੁਤ ਆਸਾਨੀ ਨਾਲ ਬਣ ਜਾਂਦੀਆਂ ਨੇ। ਤੇ ਗਰਮਾ ਗਰਮ ਸਾਰੀਆਂ ਕਚੋਰੀਆਂ ਬਣ ਕੇ ਹੋ ਗਈਆਂ ਤਿਆਰ। ਇਹਨਾਂ ਨੂੰ ਗਰਮਾ ਗਰਮ ਨੂੰ ਮੈਂ ਪਲੇਟ ਦੇ ਵਿੱਚ ਕੱਢ ਲੈਂਦੀ ਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ, ਬਹੁਤ ਸੋਹਣਾ ਇਹਨਾਂ ਦਾ ਕਲਰ ਆਇਆ ਗੋਲਡਨ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਵੀ ਕਚੋਰੀ ਹੈ ਜਿਹੜੀ ਖਰਾਬ ਨਹੀਂ ਹੋਈ, ਬਿਨਾਂ ਫਟੇ ਇਹ ਬਿਲਕੁਲ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੀਆਂ। ਗਰਮਾ ਗਰਮ ਆਪਾਂ ਸਰਵ ਕਰ ਲਾਂਗੇ ਜੀ ਹਰੀ ਚਟਨੀ ਜਾਂ ਫਿਰ ਇਮਲੀ ਵਾਲੀ ਚਟਨੀ ਜਾਂ ਫਿਰ ਮਿੱਠੀ ਸੌਸ ਦੇ ਨਾਲ। ਤੇ ਦੂਜੀਆਂ ਵੀ ਸੇਮ ਇਸੇ ਤਰੀਕੇ ਨਾਲ ਮੈਂ ਫਰਾਈ ਕਰ ਲੈਂਦੀ ਆ, ਇਹ ਮੈਂ ਬਣਾ ਕੇ ਰੱਖੀਆਂ ਸੀ।
ਤੇ ਸਾਰੇ ਜਣੇ ਖਾਣ ਦੀ ਵੇਟ ਕਰੀ ਜਾਂਦੇ ਆ ਕਿਉਂਕਿ ਇਹ ਬਹੁਤ ਟੇਸਟੀ ਬਣਦੀਆਂ ਨੇ। ਲਓ ਜੀ, ਇਹ ਫਰਾਈ ਹੁੰਦੀਆਂ ਨੇ ਤੇ ਜਿਹੜੀਆਂ ਰਹਿ ਗਈਆਂ ਨਾ, ਹਰਫ ਥੋੜੀ ਜਿਹੀ ਠਰ ਜਾਂਦੇ, ਗਰਮ ਜ਼ਿਆਦਾ ਹੋ ਜਾਏਗਾ ਫਿਰ ਖਾਈ। ਠੰਡ ਦਾ ਮੌਸਮ ਹੈ ਜੀ, ਠੰਡ ਦੇ ਮੌਸਮ ਦੇ ਵਿੱਚ ਜਿਹੜੀਆਂ ਮਟਰਾਂ ਦੀਆਂ ਕਚੋਰੀਆਂ ਇੰਨੇ ਆਸਾਨ ਤਰੀਕੇ ਨਾਲ ਆਪਾਂ ਬਣਾ ਲਈਏ, ਫਿਰ ਉਸ ਤੋਂ ਵਧੀਆ ਗੱਲ ਕੀ ਹੈ ਕਿ ਸਾਰੀ ਫੈਮਿਲੀ ਨਾ ਇੰਜੋਏ ਕਰੂਗੀ ਠੰਡ ਦੇ ਵਿੱਚ ਇਹ ਰੈਸਪੀ ਬਣਾ ਕੇ। ਆ ਜਿਹੜੀਆਂ ਰਹਿ ਗਈਆਂ ਨਾ, ਇਹਨਾਂ ਨੂੰ ਵੀ ਮੈਂ ਭਰ ਕੇ ਤਿਆਰ ਕਰ ਲੈਂਦੀ ਹਾਂ। ਲੈ ਹਰਫ, ਖਾ ਲਾ, ਖਾ ਕੇ ਦੱਸ ਮੰਮਾ ਨੂੰ ਕਿਵੇਂ ਬਣੀਆਂ, ਠੀਕ ਹੈ? ਗਰਮ ਹੋ ਪੁੱਤ, ਬੁਰਕੀ ਪਹਿਲਾਂ ਤੋੜ ਲਾ।
ਪੂਰੀ ਟੇਸਟੀ।
ਪੂਰੀਆਂ ਟੇਸਟੀ ਹੈ। ਤੇ ਆ ਵੀ ਮੈਂ ਬਣਾ ਕੇ ਤਿਆਰ ਕਰਕੇ ਰੱਖ ਲੈਣੀ, ਇਹਨਾਂ ਨੂੰ ਵੀ ਫਰਾਈ ਕਰ ਲੂੰਗੀ। ਸੂਜੀ ਨਾ ਹੌਲੀ ਹੌਲੀ ਮਤਲਬ ਗੋਲਡਨ ਹੁੰਦੀ ਹੈਗੀ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਗੋਲਡਨ ਕਰਨ ਵਾਸਤੇ। ਤੇ ਸਾਡੇ ਕੈਮਰਾਮੈਨ ਨੂੰ ਵੀ ਭੁੱਖ ਲੱਗ ਗਈ ਕਚੋਰੀਆਂ ਨੂੰ ਬਣਦੇ ਦੇਖ ਕੇ, ਗਰਮ ਗਰਮ ਕਚੋਰੀਆਂ। ਇਹਨਾਂ ਨੂੰ ਵੀ ਆਪਾਂ ਬਣਾ ਕੇ ਦਿੰਨੇ ਆ। ਤੇ ਜਿਹੜੀਆਂ ਆ ਰਹਿ ਗਈਆਂ ਜੀ ਲਾਸਟ, ਇਹ ਵੀ ਮੈਂ ਬਣਾ ਕੇ ਤਿਆਰ ਕਰ ਲੈਂਦੀ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨੀਆਂ ਇਹ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਆਵਾਜ਼ ਤੁਸੀਂ ਸੁਣ ਸਕਦੇ ਹੋ, ਸਾਰੀਆਂ ਦੀਆਂ ਸਾਰੀਆਂ ਬਹੁਤ ਕ੍ਰਿਸਪੀ ਬਣੀਆਂ ਨੇ। ਤੇ ਇੱਕ ਕਚੋਰੀ ਜੀ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਤੇ ਕਿੰਨੀਆਂ ਕ੍ਰਿਸਪੀ ਤੇ ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋਈਆਂ ਨੇ। ਸਟਫਿੰਗ ਦੇਖੋ ਕਿੰਨੀ ਵਧੀਆ ਇਹਨਾਂ ਦੇ ਵਿੱਚ ਭਰ ਕੇ ਤਿਆਰ ਹੋਈ ਹੈ। ਟੋਮੈਟੋ ਕੈਚਅਪ ਦੇ ਨਾਲ ਇਹ ਬਹੁਤ ਟੇਸਟੀ ਲੱਗਣਗੀਆਂ।